Campaign. 1 ਜੂਨ ਨੂੰ VOTING, 4 ਨੂੰ ਆਏਗਾ ਨਤੀਜਾ। ਚੋਣ ਪ੍ਰਚਾਰ ਦੇ ਆਖਰੀ ਦਿਨ ਅੱਜ ਹੁਸ਼ਿਆਰਪੁਰ ਆਉਣਗੇ ਪ੍ਰਧਾਨ ਮੰਤਰੀ ਮੋਦੀ। ਪਾਰਟੀ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਦੇ ਹੱਕ ਦੇ ਵਿੱਚ ਕਰਨਗੇ ਰੈਲੀ। ਪੀਐਮ ਦੀ ਰੈਲੀ ਨੂੰ ਲੈ ਕੇ ਬੀਜੇਪੀ 'ਚ ਉਤਸ਼ਾਹ। ਬੀਜੇਪੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਵੀ ਅੱਜ ਪੰਜਾਬ ਦੇ ਵਿੱਚ ਕਰਨਗੇ ਪ੍ਰਚਾਰ। ਅੰਮ੍ਰਿਤਸਰ ਦੇ ਵਿੱਚ ਪਾਰਟੀ ਉਮੀਦਵਾਰ ਤਰਨਜੀਤ ਸੰਧੂ ਦੇ ਲਈ ਜਟਾਉਣਗੇ ਸਮਰਥਨ। ਸ਼ਾਮ ਨੂੰ ਹੰਸਰਾਜ ਹੰਸ ਦੇ ਲਈ ਫਰੀਦਕੋਟ 'ਚ ਕਰਨਗੇ ਪ੍ਰਚਾਰ। ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਅੱਜ ਲੁਧਿਆਣਾ 'ਚ ਕਰਨਗੇ ਰੈਲੀ। ਰਵਨੀਤ ਬਿੱਟੂ ਲਈ ਜਟਾਉਣਗੇ ਸਮਰਥਨ। ਲੁਧਿਆਣਾ ਸੀਟ ਤੇ ਪ੍ਰਵਾਸੀ ਵੋਟਾਂ ਤੇ ਬੀਜੇਪੀ ਦੀ ਨਜ਼ਰ। ਅੱਜ ਲਗਾਤਾਰ ਦੂਜੇ ਦਿਨ ਪੰਜਾਬ ਦੇ ਵਿੱਚ ਪ੍ਰਚਾਰ ਕਰਨਗੇ ਰਾਹੁਲ ਗਾਂਧੀ। ਨਵਾਂਸ਼ਹਿਰ ਦੇ ਖਟਕੜ ਕਲਾਂ ਦੇ ਵਿੱਚ ਕਰਨਗੇ ਰੈਲੀ। ਅਨੰਦਪੁਰ ਸਾਹਿਬ ਸੀਟ ਤੋਂ ਪਾਰਟੀ ਉਮੀਦਵਾਰ ਵਿਜੇਂਦਰ ਸਿੰਗਲਾ ਦੇ ਲਈ ਜਟਾਉਣਗੇ ਸਮਰਥਨ। ਸੰਗਰੂਰ ਦਾ ਕਿਲ੍ਹਾ ਫਤਿਹ ਕਰਨ ਦੇ ਲਈ ਆਮ ਆਦਮੀ ਪਾਰਟੀ ਨੇ ਝੋਕੀ ਤਾਕਤ। ਮੁੱਖ ਮੰਤਰੀ ਮਾਨ ਤੇ ਕੇਜਰੀਵਾਲ ਅੱਜ ਕਰਨਗੇ ਰੋਡ ਸ਼ੋਅ। ਮੀਤ ਹੇਅਰ ਦੇ ਲਈ ਜਟਾਉਣਗੇ ਸਮਰਥਨ। News18 ਤੇ ਐਕਸਕਲੂਸਿਵ ਗੱਲਬਾਤ ਦੇ ਵਿੱਚ ਬੋਲੇ ਮੁੱਖ ਮੰਤਰੀ ਮਾਨ, ਬੀਜੇਪੀ ਦੇ ਮੂੰਹ ਨੂੰ ਸਰਕਾਰਾਂ ਡੇਗਣ ਵਾਲਾ ਲੱਗਿਆ ਖੂਨ, ਪਰ ਪੰਜਾਬ ਦੇ ਵਿੱਚ ਨਹੀਂ ਡੇਗ ਪਾਉਣਗੇ ਸਰਕਾਰ। ਸੂਬੇ ਦੇ ਵਿੱਚ ਤੀਜੇ ਜਾਂ ਚੌਥੇ ਨੰਬਰ ਤੇ ਆਵੇਗੀ ਬੀਜੇਪੀ। ਚੋਣ ਪ੍ਰਚਾਰ ਦੇ ਆਖਰੀ ਦਿਨ ਸੁਖਬੀਰ ਬਾਦਲ ਬਠਿੰਡਾ ਹਲਕੇ ਦੇ ਵਿੱਚ ਕਰਨਗੇ ਰੈਲੀਆਂ। ਹਰਸਿਮਰਤ ਕੌਰ ਬਾਦਲ ਦੇ ਲਈ ਜਟਾਉਣਗੇ ਸਮਰਥਨ। ਆਪਣੇ ਗੜ੍ਹ ਨੂੰ ਬਚਾਉਣ ਦੇ ਲਈ ਅਕਾਲੀ ਦਲ ਨੇ ਝੋਕੀ ਤਾਕਤ। News18 ਦੇ ਖਾਸ ਸ਼ੋਅ ਦੇ ਵਿੱਚ ਸੁਨੀਲ ਜਾਖੜ ਦਾ ਬਿਨਾਂ ਨਾਂ ਲਏ ਰਾਜਾ ਵੜਿੰਗ ਤੇ ਨਿਸ਼ਾਨਾ। ਕਿਹਾ ਕੁਝ ਲੋਕ ਮੁੱਖ ਮੰਤਰੀ ਬਣਨ ਦੀ ਇੱਛਾ ਨਹੀਂ ਲਈ ਬੰਨ੍ਹਦੇ ਨੇ ਪੱਗ, ਪਰ ਕਨਈਆ ਮਿੱਤਲ ਦੇ ਸ਼ੋਅ ਦੇ ਵਿੱਚ ਨੱਚਦੇ ਨੇ। ਅਜਿਹੇ ਲੋਕ ਪੰਜਾਬ ਦੇ ਲਈ ਖਤਰਨਾਕ। ਅਰਵਿੰਦ ਕੇਜਰੀਵਾਲ ਨੇ ਚੰਡੀਗੜ੍ਹ ਦੇ ਵਿੱਚ ਕਾਂਗਰਸ ਉਮੀਦਵਾਰ ਮਨੀਸ਼ ਤਿਵਾੜੀ ਦੇ ਲਈ ਕੀਤਾ ਰੋਡ ਸ਼ੋਅ। ਕੇਜਰੀਵਾਲ ਬੋਲੇ, ਮਨੀਸ਼ ਤਿਵਾੜੀ ਮੇਰੇ ਮਿੱਤਰ, ਜਿਤਾ ਕੇ ਭੇਜੋ ਲੋਕ ਸਭਾ। ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਸ਼ੁਰੂਆਤ ਕਰਾਂਗੇ ਸਭ ਤੋਂ ਪਹਿਲਾਂ 24 ਦੀਆਂ ਚੋਣਾਂ ਤੋਂ। ਲੋਕ ਸਭਾ ਚੋਣਾਂ ਦੇ ਲਈ ਅੱਜ ਪ੍ਰਚਾਰ ਥੰਮ ਜਾਵੇਗਾ। ਅੱਜ ਆਖਰੀ ਗੇੜ ਦੇ ਲਈ ਦੱਸ ਦਈਏ ਕਿ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ, ਤਾਂ ਅੱਜ ਸ਼ਾਮ ਨੂੰ 6 ਵਜੇ ਚੋਣ ਪ੍ਰਚਾਰ ਰੁਕ ਜਾਏਗਾ। ਯਾਨੀ ਕਿ ਜੋ ਰੈਲੀਆਂ ਦੇ ਰਾਹੀਂ, ਜੋ ਰੋਡ ਸ਼ੋਅ ਦੇ ਰਾਹੀਂ, ਜੋ ਹੋਰ ਜ਼ਰੀਏ ਦੇ ਜਿਹੜਾ ਲੋਕਾਂ ਤੋਂ ਵੋਟਾਂ ਮੰਗੀਆਂ ਜਾ ਰਹੀਆਂ ਨੇ, ਤਾਂ ਉਹ ਸਭ ਰੁਕ ਜਾਏਗਾ। ਸਿਰਫ ਤੇ ਸਿਰਫ ਡੋਰ ਟੂ ਡੋਰ ਪ੍ਰਚਾਰ ਹੀ ਜਿਹੜੇ ਉਮੀਦਵਾਰ ਨੇ ਉਹ ਕਰ ਸਕਣਗੇ, ਯਾਨੀ ਕਿ ਘਰ ਘਰ ਜਾ ਕੇ ਵੋਟਾਂ ਮੰਗੀਆਂ ਜਾ ਸਕਦੀਆਂ ਨੇ, ਪਰ ਵੱਡੇ ਜਿਹੜੇ ਪ੍ਰੋਗਰਾਮ ਨੇ, ਸਮਾਗਮ ਨੇ, ਉਹ ਨਹੀਂ ਹੋ ਸਕਣਗੇ। ਤਾਂ ਪਰਸੋਂ ਪੰਜਾਬ ਦੇ ਸਣੇ 8 ਸੂਬਿਆਂ ਦੇ ਵਿੱਚ ਦੱਸ ਦਈਏ ਕਿ VOTING ਹੋਏਗੀ। ਪੰਜਾਬ ਦੀਆਂ 13 ਸੀਟਾਂ ਦੇ ਸਣੇ ਕੁੱਲ 57 ਸੀਟਾਂ ਤੇ VOTING ਹੋਏਗੀ। 4 ਜੂਨ ਨੂੰ ਨਤੀਜੇ ਆਉਣਗੇ ਔਰ ਪੰਜਾਬ ਦੇ ਨਾਲ ਨਾਲ ਹਿਮਾਚਲ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਵੀ VOTING ਹੋਏਗੀ। ਹਰਿਆਣਾ ਦੀਆਂ ਸਾਰੀਆਂ 10 ਸੀਟਾਂ ਤੇ VOTING ਹੋ ਚੁੱਕੀ ਹੈ, ਦਿੱਲੀ ਦੀਆਂ ਸਾਰੀਆਂ 7 ਸੀਟਾਂ ਤੇ VOTING ਹੋ ਚੁੱਕੀ ਹੈ ਔਰ ਬਾਕੀ ਜਿਹੜੇ ਗੱਲ ਕੀਤੀ ਜਾਵੇ ਸੂਬੇ, ਤਾਂ ਉਹਨਾਂ ਦੇ ਵਿੱਚ ਜ਼ਰੂਰ VOTING ਹੋਏਗੀ। ਤਾਂ ਕੁੱਲ 57 ਸੀਟਾਂ ਨੇ।
ਤਾਂ ਆਖਰੀ ਦਿਨ ਪੰਜਾਬ ਦੇ ਚੋਣ ਰਨ ਦੇ ਵਿੱਚ ਹੁੰਕਾਰ ਭਰੀ ਜਾਏਗੀ ਬੀਜੇਪੀ ਦੇ ਦਿੱਗਜਾਂ ਦੇ ਵੱਲੋਂ। ਪੀਐਮ ਨਰਿੰਦਰ ਮੋਦੀ ਅੱਜ ਹੁਸ਼ਿਆਰਪੁਰ ਪਹੁੰਚ ਰਹੇ ਨੇ, ਚੋਣ ਰੈਲੀ ਕਰਨਗੇ। ਜੇਪੀ ਨੱਡਾ ਦੇ ਵੱਲੋਂ ਅੰਮ੍ਰਿਤਸਰ, ਫਰੀਦਕੋਟ ਤੇ ਨੰਗਲ ਦੇ ਵਿੱਚ Campaign ਕੀਤੀ ਜਾਏਗੀ। ਯੂਪੀ ਦੇ ਸੀਐਮ ਯੋਗੀ ਆਦਿੱਤਿਆਨਾਥ ਦੀਆਂ ਪੰਜਾਬ ਦੀਆਂ ਦੋ ਰੈਲੀਆਂ ਨੇ, ਅਨੰਦਪੁਰ ਸਾਹਿਬ ਔਰ ਲੁਧਿਆਣਾ ਦੇ ਵਿੱਚ ਰੈਲੀ ਕਰਨਗੇ। ਹਰਿਆਣਾ ਦੇ ਸੀਐਮ ਨਾਇਬ ਸੈਣੀ ਅੰਮ੍ਰਿਤਸਰ ਤੇ ਗੁਰਦਾਸਪੁਰ ਸੀਟ ਤੇ ਪ੍ਰਚਾਰ ਕਰਨਗੇ। ਦੱਸ ਦਈਏ ਕਿ ਇਹਨਾਂ ਚੋਣਾਂ ਦੇ ਵਿੱਚ ਪੀਐਮ ਮੋਦੀ ਦੀ ਅੱਜ ਅੰਤਿਮ ਰੈਲੀ ਹੈ। ਪ੍ਰਧਾਨ ਮੰਤਰੀ ਦੀ ਅੱਜ ਤੋਂ ਬਾਅਦ ਦੱਸ ਦਈਏ ਕਿ ਅੱਜ ਦੇ ਦਿਨ ਇੱਕ ਹੀ ਰੈਲੀ ਹੈ ਔਰ ਇਹ ਅਖੀਰਲੀ ਰੈਲੀ ਪੰਜਾਬ ਦੇ ਵਿੱਚ ਹੁਸ਼ਿਆਰਪੁਰ 'ਚ ਹੋਏਗੀ। ਤਾਂ ਅੱਜ ਲਗਾਤਾਰ ਦੂਜੇ ਦਿਨ ਪੰਜਾਬ ਦੇ ਵਿੱਚ ਰਾਹੁਲ ਗਾਂਧੀ ਪ੍ਰਚਾਰ ਕਰਨ ਪਹੁੰਚ ਰਹੇ ਨੇ। ਅੱਜ ਖਟਕੜ ਕਲਾਂ ਦੇ ਵਿੱਚ ਰੈਲੀ ਕਰਨਗੇ ਰਾਹੁਲ ਗਾਂਧੀ। ਪਾਰਟੀ ਉਮੀਦਵਾਰਾਂ ਦੇ ਲਈ ਦੱਸਦੇ ਕਿ ਸਮਰਥਨ ਜੁਟਾਇਆ ਜਾਏਗਾ। ਰਾਹੁਲ ਨੇ ਕੱਲ ਲੁਧਿਆਣਾ ਅਤੇ ਪਟਿਆਲਾ ਦੇ ਵਿੱਚ ਰੈਲੀਆਂ ਕੀਤੀਆਂ ਸਨ, ਤਾਂ ਅੱਜ ਵੀ ਅਖੀਰਲੇ ਦਿਨ ਸਾਰੇ ਵੱਡੇ ਆਗੂ ਦਿੱਲੀ ਤੋਂ ਪੰਜਾਬ ਪਹੁੰਚੇ ਹੋਏ ਨੇ। ਭਾਵੇਂ ਪੀਐਮ ਨਰਿੰਦਰ ਮੋਦੀ ਹੋਣ, ਯੋਗੀ ਆਦਿੱਤਿਆਨਾਥ ਹੋਣ, ਰਾਹੁਲ ਗਾਂਧੀ ਹੋਣ, ਇਸ ਤੋਂ ਇਲਾਵਾ ਹੋਰ ਵੱਡੇ ਆਗੂ ਅਰਵਿੰਦ ਕੇਜਰੀਵਾਲ, ਤਾਂ ਸਾਰੇ ਹੀ ਪੰਜਾਬ ਦੇ ਵਿੱਚ ਲਗਾਤਾਰ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ ਔਰ ਸ਼ਾਮ 6 ਵਜੇ ਪ੍ਰਚਾਰ ਦਾ ਸ਼ੋਰ ਥੰਮ ਜਾਏਗਾ। ਤਾਂ ਆਮ ਆਦਮੀ ਪਾਰਟੀ ਨੇ ਵੀ ਪ੍ਰਚਾਰ ਦੇ ਆਖਰੀ ਦਿਨ ਪੂਰੀ ਤਾਕਤ ਝੋਕੀ ਹੋਈ ਹੈ। ਅਰਵਿੰਦ ਕੇਜਰੀਵਾਲ ਤੇ ਸੀਐਮ ਮਾਨ ਅੱਜ ਇਕੱਠਿਆਂ ਰੋਡ ਸ਼ੋਅ ਕਰਨਗੇ, ਤਾਂ ਪਟਿਆਲਾ ਤੇ ਸੰਗਰੂਰ ਦੇ ਵਿੱਚ ਰੋਡ ਸ਼ੋਅ ਕਰਨਗੇ। ਦੱਸਦੇ ਕਿ ਮੀਤ ਹੇਅਰ ਅਤੇ ਡਾਕਟਰ ਬਲਬੀਰ ਸਿੰਘ ਦੇ ਲਈ ਸਮਰਥਨ ਜੁਟਾਉਣਗੇ। ਤਾਂ ਖਾਸ ਤੌਰ ਤੇ ਦੱਸ ਦਈਏ ਕਿ ਲਗਾਤਾਰ ਸੰਗਰੂਰ ਦੇ ਵਿੱਚ ਪਿਛਲੇ ਦਿਨਾਂ 'ਚ ਵੇਖਿਆ ਹੈ ਕਿ ਰੈਲੀਆਂ, ਰੋਡ ਸ਼ੋਅ ਜਿਹੜੇ ਨੇ ਕੀਤੇ ਜਾ ਰਹੇ, ਯਾਨੀ ਕਿ ਪ੍ਰਚਾਰ ਦੇ ਅਖੀਰਲੇ ਦੌਰ ਦੇ ਵਿੱਚ ਜੋ ਰਾਜਧਾਨੀ ਕਿਹਾ ਜਾਂਦਾ ਹੈ ਆਮ ਆਦਮੀ ਪਾਰਟੀ ਦੀ, ਜੋ ਗੜ੍ਹ ਕਿਹਾ ਜਾਂਦਾ ਹੈ ਸੰਗਰੂਰ, ਉਸ ਨੂੰ ਫਤਿਹ ਕਰਨ ਦੇ ਲਈ ਲਗਾਤਾਰ ਪੂਰੀ ਤਾਕਤ ਝੋਕੀ ਹੋਈ ਹੈ। ਤਾਂ News18 ਤੇ ਮੁੱਖ ਮੰਤਰੀ ਮਾਨ ਨੇ ਐਕਸਕਲੂਸਿਵ ਇੰਟਰਵਿਊ ਦਿੱਤਾ, ਤਾਂ ਪੰਜਾਬ ਦੇ ਵਿੱਚ ਉਹਨਾਂ ਕਿਹਾ ਕਿ ਬੀਜੇਪੀ ਤੀਜੇ ਜਾਂ ਚੌਥੇ ਨੰਬਰ ਤੇ ਆਵੇਗੀ। ਬੀਜੇਪੀ ਦੇ ਮੂੰਹ ਨੂੰ ਸਰਕਾਰਾਂ ਡੇਗਣ ਵਾਲਾ ਖੂਨ ਲੱਗਿਆ ਹੈ। ਉਹਨਾਂ ਕਿਹਾ ਕਿ ਸਾਡੇ ਕੋਲ 92 ਐਮਐਲਏ ਨੇ, ਕਿਵੇਂ ਡੇਗਣਗੇ ਸਰਕਾਰ? ਤਾਂ ਪੀਐਮ ਦੇ ਕੋਲ ਗਿਣਾਉਣ ਦੇ ਲਈ 10 ਕੰਮ ਨਹੀਂ ਹਨ। ਮਹਿਲਾਵਾਂ ਨੂੰ ਲੋਕ ਸਭਾ ਚੋਣਾਂ ਤੋਂ ਬਾਅਦ ਗਿਫਟ ਮਿਲੇਗਾ, ਇਹ ਸੀਐਮ ਨੇ ਕਿਹਾ ਹੈ। ਲੋਕਾਂ ਦੇ ਸਹਿਯੋਗ ਦੇ ਨਾਲ ਨਸ਼ਾ ਖਤਮ ਹੋ ਸਕਦਾ ਹੈ। ਪੰਜਾਬ ਦੇ ਵਿੱਚ ਕੁਝ ਕਾਨੂੰਨ ਨਰਮ ਨੇ, ਸਖਤ ਬਣਾਵਾਂਗੇ। ਆਉਣ ਵਾਲੇ ਦਿਨਾਂ 'ਚ ਇੰਡਸਟਰੀ ਦੇ ਲਈ ਬਿਜਲੀ ਸਸਤੀ ਕਰਾਂਗੇ।
ਅਮਿਤ ਸ਼ਾਹ ਪੰਜਾਬ ਆਏ, ਤੁਸੀਂ ਬਿਆਨ ਦੇਖਿਆ ਹੋਣਾ, ਕਹਿੰਦੇ 4 ਜੂਨ ਤੋਂ ਬਾਅਦ ਪੰਜਾਬ ਸਰਕਾਰ ਟਿਕਣ ਵਾਲੀ ਨਹੀਂ ਹੈ, ਪੰਜਾਬ ਸਰਕਾਰ ਡਿੱਗ ਜਾਏਗੀ। ਕਿਉਂ ਇਦਾਂ ਦੇ ਹਾਲਾਤ? ਕੀ ਇਹ ਸਿਆਸੀ
ਉਹਨਾਂ ਦੇ ਨਾ ਖੂਨ ਮੂੰਹ ਨੂੰ ਲੱਗਿਆ ਹੋਇਆ। ਉਹ ਪਹਿਲਾਂ ਉਹਨਾਂ ਨੇ ਸ਼ਿਵ ਸੈਨਾ ਤੋੜਤੀ, ਉਹਨਾਂ ਦਾ ਚੋਣ ਨਿਸ਼ਾਨ ਖੋਹ ਲਿਆ, ਨੈਸ਼ਨਲ ਜਿਹੜੀ ਐਨਸੀਪੀ ਸ਼ਰਦ ਪਵਾਰ ਦੀ ਪਾਰਟੀ ਉਹ ਖੋਲੀ ਹੈ ਜੀ, ਤੇ ਕਿਤੇ ਸਰਕਾਰ ਤੋੜਤੀ, ਚੌਟਾਲੇ ਦੀ ਪਾਰਟੀ ਖਤਮ ਕਰਤੀ, ਹੈਨਾ। ਇਹ ਉਹਨਾਂ ਨੂੰ ਐਂ ਲੱਗਦਾ ਪਤਾ ਨਹੀਂ ਇੱਦਾਂ ਹੋ ਜਾਂਦਾ, ਪੰਜਾਬ 'ਚ ਨਹੀਂ ਤਾਂ ਹੋ ਸਕਦਾ। 3 ਸੀਟਾਂ ਵਾਲੇ ਕਹਿ ਰਹੇ ਨੇ 92 ਸੀਟਾਂ ਵਾਲੀ ਤੋੜ ਦਾਂਗੇ, ਕਿਵੇਂ ਕਰਨਗੇ ਜੀ? ਰਾਸ਼ਟਰਪਤੀ ਸ਼ਾਸਨ ਲਾਉਂਗੇ ਤੁਸੀਂ? ਪੰਜਾਬ ਨਾਲ ਇਸ ਤਰ੍ਹਾਂ ਦਾ ਪੰਗਾ ਨਾ ਲਓ। ਮੈਂ ਪਹਿਲਾਂ ਵੀ ਕਿਹਾ ਸੀ ਇੱਕ ਪ੍ਰੈਸ ਕਾਨਫਰੰਸ ਕਰਕੇ, ਜਦੋਂ ਮੈਨੂੰ ਗਵਰਨਰ ਨੇ ਕਿਹਾ ਸੀ ਮੈਂ 356 ਲਾ ਦੂੰਗਾ, ਕਿਵੇਂ ਲਾ ਦੋਗੇ 356 ਤੁਸੀਂ?
ਜਿਵੇਂ ਹਾਂ,
ਬਾਪ ਦਾ ਰਾਜ ਹੈ, ਡੈਮੋਕ੍ਰੇਸੀ ਹੈ, ਲੋਕਾਂ ਨੇ ਚੁਣੇ ਹੋਏ ਆ। 27 'ਚ ਤੁਸੀਂ ਆ ਜਾਓ, ਚੁਣ ਲਓ, ਐਸੇ ਵਾਰੀ ਪਤਾ ਲੱਗ ਜੂਗਾ ਬੀਜੇਪੀ ਨੂੰ। ਜੇ ਬੀਜੇਪੀ ਕਿਤੋਂ ਤੀਜੇ ਨੰਬਰ ਤੇ ਵੀ ਆ ਗਈ, ਤੁਸੀਂ ਮੈਨੂੰ ਕਹਿ ਦਿਓ, ਤੀਜੇ ਨੰਬਰ ਤੇ ਵੀ ਜੇ ਕਿਤੇ ਪੰਜਾਬ 'ਚੋਂ ਆ ਗਏ ਤੇ ਤੀਜੇ ਨੰਬਰ ਤੇ ਜਾਂ ਚੌਥੇ ਨੰਬਰ ਤੇ ਤਾਂ ਫਿਰਦੇ ਨੇ ਉਹ।
ਹਜ਼ਾਰ ਹਜ਼ਾਰ ਦਾ ਬਿਆਨ ਤੁਸੀਂ ਵੀ ਦਿੱਤਾ ਹੋਇਆ ਕਿ ਹਜ਼ਾਰ ਹਜ਼ਾਰ ਰੁਪਏ ਕਦੋਂ ਦਿਓਗੇ?
ਤੇ ਫਿਰ ਕਰਾਂਗੇ ਨਾ, ਕਰਾਂਗੇ ਪੂਰਾ ਨਾ, 5 ਸਾਲ ਵਾਸਤੇ ਵਾਅਦੇ ਹੁੰਦੇ ਨੇ ਨਾ, 5 ਸਾਲ ਵਾਸਤੇ ਮੈਂ ਕਰੂੰਗਾ ਨਾ ਪੂਰਾ, ਮੈਂ ਬਜਟ ਦੇਖ ਕੇ ਸਾਰਾ ਪੂਰਾ ਕਰੂੰਗਾ।
2 ਸਾਲ ਤਾਂ ਹੋ ਗਏ।
ਮੈਂ ਸਭ ਅਗਲੀ ਗਾਰੰਟੀ, ਅਗਲੀ ਗਾਰੰਟੀ ਉਹੀ ਹੈ ਬਸ।
ਕਦੋਂ ਤੱਕ, ਕਿੰਨਾ ਕਿੰਨਾ ਬਜਟ ਹੈ ਔਰ ਕਦੋਂ ਤੱਕ ਹੋ ਸਕਦਾ ਮੰਨ ਕੇ ਚੱਲੀਏ? 2025 ਤੱਕ ਮੰਨ ਕੇ ਚੱਲੀਏ?
ਮੈਂ ਕਿਹਾ ਅਗਲੀ ਗਾਰੰਟੀ ਉਹੀ ਹੈ।
ਕੀ ਇਹਦੇ ਵਿੱਚ ਕੋਈ ਕੈਟਾਗਰੀ ਹੋਏਗੀ ਕਿ 18 ਸਾਲ ਤੱਕ ਜਾਂ 35 ਸਾਲ ਤੱਕ ਜਾਂ ਦਲਿਤ ਨੂੰ ਜਾਂ ਕਿਸੇ ਨੂੰ ਜਾਂ ਕਿਵੇਂ, ਕੀ ਕਿੱਦਾਂ?
ਨਹੀਂ ਨਹੀਂ, ਸਾਰੇ ਨਾ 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 ਨਾ, ਬਿਜਲੀ ਵਾਂਗੂ, ਬਿਜਲੀ ਦਾ ਕੀ ਕੈਟਾਗਰੀ ਕੀਤੀ ਹੈ?
ਹਾਂ,
ਹਰੇਕ ਦਾ 600 ਯੂਨਿਟ ਹੈ, ਚਾਹੇ ਤੁਹਾਡੇ 2 ਏਸੀ ਲੱਗੇ ਹੋਏ ਨੇ, ਠੀਕ ਹੈ ਨਾ, ਫਿਰ ਵੀ ਤੁਸੀਂ 600 ਯੂਨਿਟ ਤੋਂ ਥੱਲੇ ਰੱਖਦੇ ਹੋ, ਤੁਹਾਡਾ ਬਿੱਲ ਮਾਫ ਹੈ। ਬਿਲਕੁਲ ਸੇਮ 18 ਸਾਲ ਤੋਂ ਉੱਪਰ ਜਿਹੜੀ ਵੀ ਮਾਂ ਭੈਣ ਹੈਗੀ ਸਾਡੀ, ਹੈ ਨਾ, ਉਹਨੂੰ ਅਸੀਂ 18 ਸਾਲ ਤੋਂ ਉੱਪਰ, ਤੇ ਉਹ ਚਾਹੇ ਪੜ੍ਹਾਈ ਵਾਸਤੇ ਵਰਤੇ, ਚਾਹੇ ਮਾਤਾ ਜੀ ਆਪਣੀ ਦੋਹਤਿਆਂ ਨੂੰ ਜਾਂ ਪੋਤਿਆਂ ਨੂੰ ਖਿਡੌਣੇ ਲੈ ਕੇ ਦੇ ਦੇ ਉਹਦੇ, ਸਾਨੂੰ ਕੋਈ ਨਹੀਂ, ਅਸੀਂ ਆਪਣਾ ਵਾਅਦਾ ਪੂਰਾ ਕਰਦੇ।
18 ਸਾਲ ਤੋਂ ਉੱਪਰ
ਹਜੇ ਇੰਡਸਟਰੀ ਨੇ ਇੱਥੇ ਆਉਣਾ, ਆਪਾਂ ਨੇ ਖਰੀਦ ਲਿਆ ਹੁਣ ਥਰਮਲ ਪਲਾਂਟ, ਜਿਹੜਾ ਪ੍ਰਾਈਵੇਟ ਥਰਮਲ ਜੀਵੀਕੇ ਵਾਲਾ ਗੋਇੰਦਵਾਲ ਸਾਹਿਬ ਵਾਲਾ, 540 ਮੈਗਾਵਾਟ ਦਾ। ਇੱਕ ਪਹਿਲੇ ਦਿਨ ਹੀ 1.5 ਰੁਪਿਆ ਪਰ ਯੂਨਿਟ ਸਸਤੀ ਪੈਣ ਲੱਗੀ ਬਿਜਲੀ। ਹੁਣ ਘਰਾਂ ਵਾਲੀ ਤਾਂ ਫ੍ਰੀ ਹੈ, ਖੇਤਾਂ ਵਾਲੀ ਫ੍ਰੀ ਹੈ, ਹੁਣ ਮੈਂ ਇੰਡਸਟਰੀ ਵਾਲੀ ਬਿਜਲੀ ਦਾ ਰੇਟ ਸਸਤਾ ਕਰੂੰਗਾ। ਆਉਣ ਵਾਲੇ ਦਿਨਾਂ 'ਚ ਮੈਂ ਇੰਡਸਟਰੀਲਿਸਟਾਂ ਨਾਲ ਮੀਟਿੰਗ ਕਰੂੰਗਾ, ਜਦੋਂ ਫਿਰ ਜਦੋਂ ਇੰਡਸਟਰੀ ਆਊਗੀ ਨਾ, ਫਿਰ ਲੱਖਾਂ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ, ਠੀਕ ਹੈ ਨਾ।
ਇੰਡਸਟਰੀ ਦੀ ਬਿਜਲੀ ਸਸਤੀ ਕਰੋ।
ਹੁਣ 3-4 ਹਾਈਵੇ ਹੋ ਗਏ ਆਪਣੇ ਕੋਲੇ ਦਿੱਲੀ ਵਾਸਤੇ। ਸੋ ਹੁਣ ਪੰਜਾਬ ਨੂੰ ਖੇਤੀ ਦੇ ਨਾਲ ਨਾਲ, ਜੇ ਕਿਸਾਨ ਦੇ ਕੋਲੇ ਖੇਤੀ ਦੇ ਨਾਲ ਨਾਲ ਕੋਈ ਹੋਰ ਇਨਕਮ ਵੀ ਹੋਵੇ ਨਾ, ਉਹਦਾ ਮੁੰਡਾ ਕਿਤੋਂ ਹੋਰ 50,000 ਰੁਪਏ ਮਹੀਨਾ ਉਹਦਾ ਮੁੰਡਾ ਕਿਸੇ ਫੈਕਟਰੀ 'ਚ ਇੰਜੀਨੀਅਰ ਹੋਵੇ ਜਾਂ ਉਹਦੀ ਡਿਗਰੀ ਮੁਤਾਬਕ ਉਧਰੋਂ ਆਉਂਦਾ ਹੋਵੇ, ਫਿਰ ਅੱਧੇ ਘੰਟੇ ਦੇ ਗੜੇ ਕਬੀਲਦਾਰੀ ਨੂੰ ਥੱਲੇ ਨਹੀਂ ਲਾ ਸਕਦੇ। ਸੋ ਮੈਂ ਖੇਤੀ ਨੂੰ ਲਾਹੇਵੰਦ ਧੰਦਾ ਬਣਾਉਣਾ, ਨਾਲ ਨਾਲ ਕਿਸਾਨਾਂ ਦੇ ਧੀਆਂ ਪੁੱਤਾਂ ਨੂੰ ਤੇ ਸਾਰੇ ਲੋਕਾਂ ਨੂੰ, ਆਮ ਗਰੀਬਾਂ ਨੂੰ, ਦਲਿਤਾਂ ਨੂੰ, ਬੱਚਿਆਂ ਨੂੰ ਪੜ੍ਹਾ ਕੇ ਉਹਦੇ ਅਫਸਰ ਬਣਾਉਣਾ।
ਤਾਂ News18 ਤੇ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਵੀ ਗੱਲਬਾਤ ਕੀਤੀ ਗਈ ਹੈ। ਖਾਸ ਸ਼ੋਅ ਦੇ ਵਿੱਚ ਉਹਨਾਂ ਕਿਹਾ ਕਿ ਵਪਾਰੀਆਂ ਕਿਸਾਨਾਂ ਦੇ ਵਿੱਚ ਮਤਭੇਦ ਪੈਦਾ ਕਰ ਰਹੀ ਹੈ ਕਾਂਗਰਸ। ਤਾਂ ਕਿਸਾਨ ਲੀਡਰਾਂ ਦੀ ਆਮ ਆਦਮੀ ਪਾਰਟੀ ਦੇ ਨਾਲ ਮਿਲੀ ਭੁਗਤ ਹੈ। ਜਾਖੜ ਨੇ ਕਿਹਾ ਹੈ ਕਿਸਾਨਾਂ ਦੇ ਧਰਨਿਆਂ ਤੋਂ ਵਪਾਰੀ ਪਰੇਸ਼ਾਨ, ਅਮਿਤ ਸ਼ਾਹ ਨੇ ਧਮਕੀ ਨਹੀਂ ਸ਼ੀਸ਼ਾ ਦਿਖਾਇਆ, ਇਹ ਕਿਹਾ ਹੈ ਜਾਖੜ ਨੇ। ਤਾਂ ਉਹਨਾਂ ਇਹ ਵੀ ਕਿਹਾ ਕਿ ਹਿੰਦੂ ਲੀਡਰਾਂ ਨੂੰ ਕਾਂਗਰਸ ਨਫ਼ਰਤ ਕਰਦੀ।
ਐਗਜ਼ੈਕਟਲੀ ਉਹਨਾਂ ਨੇ ਕਿਹਾ ਜਿਹੜਾ ਧਰਨਾ ਲੱਗ ਰਿਹਾ ਉਹਦੇ ਕਰਕੇ ਇੰਡਸਟਰੀ ਨੂੰ ਨੁਕਸਾਨ ਹੋ ਰਿਹਾ। ਤੇ ਮੈਂ ਸਮਝਦਾ ਕਿ ਬਹੁਤ ਹੀ ਵੈਲਿਡ ਪੁਆਇੰਟ ਹੈ। ਭਗਵੰਤ ਮਾਨ ਜੀ ਇੱਕ ਚੀਫ ਮਿਨਿਸਟਰ ਹੈ ਪੰਜਾਬ ਦੇ, ਉਹ ਆਪਣੀ ਜ਼ਿੰਮੇਵਾਰੀ ਭੁੱਲ ਗਏ। ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਵੀ ਕਿਸਾਨਾਂ ਨਾਲ ਗੱਲ ਕਰਕੇ ਉਹਨਾਂ ਦੇ ਜੋ ਵੀ ਮਸਲੇ ਹੱਲ ਕਰ ਸਕਦੇ ਸੀ, ਕਰਨੇ ਚਾਹੀਦੇ ਸੀਗੇ। ਮੈਂ ਬੀਜੇਪੀ ਦੇ ਤੌਰ ਤੇ ਉਹਨਾਂ ਨੂੰ ਅਪੀਲ ਕੀਤੀ ਵੀ ਤੁਹਾਡੀ ਅਗਰ ਕੋਈ ਪਰੇਸ਼ਾਨੀ ਬੀਜੇਪੀ ਨਾਲ ਹੈ ਤਾਂ ਸਾਡੇ ਖਿਲਾਫ ਤੁਸੀਂ ਧਰਨਾ ਲਾ ਲਓ, ਆਮ ਪਬਲਿਕ ਨੂੰ, ਗਰੀਬ ਆਦਮੀ ਨੂੰ ਤੇ ਵਪਾਰੀਆਂ ਨੂੰ ਕਿਉਂ ਪਰੇਸ਼ਾਨ ਕਰ ਰਹੇ ਹੋ? ਇਵੈਂਚੁਅਲੀ ਇੱਕ ਮਹੀਨੇ ਦੇ ਬਾਅਦ ਜਦੋਂ ਇਹਨਾਂ ਦਾ ਆਮ ਆਦਮੀ ਪਾਰਟੀ, ਕਾਂਗਰਸ ਦਾ ਤੇ ਉਹ ਜਿਹੜੇ ਕਿਸਾਨ ਜਥੇਬੰਦੀਆਂ ਦੇ ਅਖੌਤੀ ਲੀਡਰ ਹੈ, ਉਹਨਾਂ ਦਾ ਮਿਲੀ ਭਗਤ ਸਾਹਮਣੇ ਆ ਗਈ ਵੀ ਧਰਨਾ ਤਾਂ ਲਾਣ ਚੱਲੇ ਸੀ ਤੁਸੀਂ ਚੰਡੀਗੜ੍ਹ, ਪਹੁੰਚ ਗਏ ਸ਼ੰਭੂ ਬਾਰਡਰ, ਉਸ ਟਾਈਮ ਨਾਲ ਦੀ ਨਾਲ ਧਰਨਾ ਚੱਕਾ ਵੀ ਗਿਆ ਸਭ। ਤੇ ਆ ਇੱਕ ਲੱਗਦਾ ਵੀ ਕਿਸਾਨ ਧਰਨਾ ਨਹੀਂ ਲਾ ਰਹੇ, ਇਹ ਪੋਲੀਟੀਕਲ ਪਾਰਟੀ ਆਮ ਆਦਮੀ ਪਾਰਟੀ ਤੇ ਕਾਂਗਰਸ ਇਹ ਆਪਣੇ ਨਿੱਜੀ ਸਵਾਰਥਾਂ ਵਾਸਤੇ ਕਿਸਾਨਾਂ ਨੂੰ ਬਦਨਾਮ ਕਰ ਰਹੇ ਹੈ। ਉਹ ਵੀ ਉਹਨਾਂ ਨੇ ਦੇਖਿਆ ਵੀ ਸਾਨੂੰ ਕਿਸਾਨ ਪਰੇਸ਼ਾਨ ਕਰ ਰਹੇ ਆ, ਜੋ ਉਹਨਾਂ ਨੇ ਕਿਹਾ ਕਿਸਾਨਾਂ ਨੂੰ ਬਦਨਾਮ ਕਰ ਰਹੇ ਸਭ। ਸਰਕਾਰ ਜਿਹੜੀ ਹੈ ਆ ਕਾਂਗਰਸ ਪਾਰਟੀ ਦੇ ਅਖੌਤੀ ਜਿਹੜੇ ਲੀਡਰ ਹੈ, ਕਿਸਾਨ ਤੇ ਵਪਾਰੀ ਦੇ ਵਿੱਚ ਫ੍ਰਿਕਸ਼ਨ ਪੈਦਾ ਕਰ ਰਹੇ, ਜੋ ਕਿ ਬਹੁਤ ਹੀ ਦੁਰਭਾਗਿਆਪੂਰਨ ਮੈਂ ਸਮਝਦਾ, ਬਹੁਤ ਹੀ ਮੰਦਭਾਗੀ ਗੱਲ ਹੈ। ਇਹਨੂੰ ਟਾਲ ਕਰਨਾ ਚਾਹੀਦਾ। ਜਦੋਂ ਆਸ਼ੂ ਜੀ ਨੇ ਕਿਹਾ ਵੀ ਇੱਕ ਸਿਸਟਮੈਟਿਕ ਤਰੀਕੇ ਨਾਲ ਸਾਡੀ ਕਾਂਗਰਸ, ਜਿਹੜੀ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਅੱਜ ਦੇ ਦਿਨ ਉਹ ਹਿੰਦੂਆਂ ਨੂੰ ਕਰ ਰਹੀ ਹੈ, ਫਿਰ ਉਹਦੇ ਮੈਂ ਜਦੋਂ ਝਾਤੀ ਮਾਰੀ ਤੇ ਚਾਹੇ ਆਸ਼ੂ ਜੀ ਹੈ ਪਹਿਲਾਂ ਤੋਂ ਪ੍ਰਧਾਨਗੀ ਤੋਂ ਹਟਾਇਆ ਵੀ ਪ੍ਰਧਾਨਗੀ ਬਣ ਗਏ ਸੀਗੇ, ਉਠਾ ਕੇ ਵਰਕਿੰਗ ਪ੍ਰਧਾਨ ਲਾਤਾ ਜੀ। ਉਹ ਫਿਰ ਕੀ ਹੈ, ਇਹ ਵਰਕਿੰਗ ਹੈ ਤੇ ਉਹ ਕੀ ਕਰੀ ਜਾਂਦੇ ਹੈ? ਉਹ ਦਰਸ਼ਨੀ ਭਲਵਾਨ ਰੱਖੇ ਤੁਸੀਂ ਇੱਥੇ, ਮਾਲ ਖਾਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ, ਤੇ ਤੁਸੀਂ ਇਹਨਾਂ ਤੇ ਕਰਵਾਤਾ, ਫਿਰ ਟਿਕਟ ਇਹਨਾਂ ਦੀ ਕੱਟਤੀ। ਬ੍ਰਹਮਿੰਦਰਾ ਜੀ ਧਰਮਵੀਰ ਗਾਂਧੀ ਜੀ ਲਿਆਏ, ਵਿਜੇਂਦਰ ਸਿੰਗਲਾ ਉਹਨਾਂ ਨੂੰ ਟਿਕਟ ਦੇ ਕੇ ਮਾਰਤਾ, ਰਾਣਾ ਕੇਪੀ ਜਿਹਨਾਂ ਦੀ ਟਿਕਟ ਮੰਗਦੇ ਸੀ ਉਹਨਾਂ ਨੂੰ ਟਿਕਟ ਕੱਟ ਕੇ ਮਾਰਤਾ। ਡਾਵਰ ਸਾਹਿਬ ਬੈਠੇ ਇੱਥੇ ਕਿੰਨੀ ਵਾਰੀ ਬਣ ਗਏ ਐਮਐਲਏ, ਆਪਣੇ ਜੋ ਪਾਂਡੇ ਸਾਹਿਬ ਬੈਠੇ, ਰਾਕੇਸ਼ ਪਾਂਡੇ ਜੀ ਕਿੰਨੀ ਵਾਰੀ।
ਪਰ ਵਜ੍ਹਾ ਕੀ ਹੈ ਕਿ ਹਿੰਦੂ ਲੀਡਰ ਨੂੰ ਕਿਉਂ ਉਭਾਰਿਆ ਨਹੀਂ ਜਾ ਰਿਹਾ ਜਾਂ ਸਾਈਡ ਤੇ ਕਿਉਂ ਕੀਤਾ ਜਾ ਰਿਹਾ?
ਇਹ ਦੇਖੋ, ਮੈਂ ਨਹੀਂ, ਇਹ ਦੇਖੋ ਮੇਰਾ ਮੰਨਣਾ ਸਾਹਿਬ, ਜਦੋਂ ਆ ਰੌਲਾ ਪਿਆ ਸੀ ਚੰਨੀ ਜੀ ਨੂੰ ਬਣਾਉਣਾ ਸੀ ਬਣਾ ਦਿੰਦੇ, ਪਰ ਉਹਨਾਂ ਨੇ ਕਿਹਾ ਨਹੀਂ ਇਹਨੂੰ ਸੁਨੀਲ ਨੂੰ ਨਹੀਂ ਬਣਾਉਣਾ। ਉਦੋਂ ਮੈਂ ਕਿਹਾ ਸ਼ਾਇਦ ਸੁਨੀਲ ਦੇ ਨਾਲ ਇਹਨਾਂ ਲੋਕਾਂ ਦੀ ਨਫ਼ਰਤ ਹੈ, ਚੰਨੀ ਜੀ ਹੈ, ਵੜਿੰਗ ਹੈ ਤੇ ਆਪਣੇ ਰੰਧਾਵਾ ਜੀ ਹੈ। ਪਰ ਜਦੋਂ ਇਹਨਾਂ ਨੇ ਆ ਗੱਲ ਕਹੀ ਹੈ, ਮੈਨੂੰ ਅੱਜ ਲੱਗਦਾ ਵੀ ਆ ਜਿਹੜੇ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਹੈ ਇਹ ਹਿੰਦੂਆਂ ਨਾਲ ਨਫ਼ਰਤ ਕਰਦੀ ਹੈ। ਉਦੋਂ ਮੈਨੂੰ ਆਹ ਲੱਗਿਆ ਵੀ ਉਦੋਂ ਉਹਨੇ ਆਹ ਨਹੀਂ ਕਿਹਾ ਸੀ ਵੀ ਸੁਨੀਲ ਨੂੰ ਨਹੀਂ ਬਣਨ ਦੇਣਾ, ਉਹਨਾਂ ਨੇ ਕਿਹਾ ਜੇ ਹਿੰਦੂ ਬਣ ਗਿਆ ਤਾਂ ਪੰਜਾਬ 'ਚ ਅੱਗ ਲੱਗ ਜੂਗੀ ਸਭ। ਇਹ ਜਾਣ ਬੁੱਝ ਕੇ ਹਿੰਦੂਆਂ ਨੂੰ ਇੱਕ ਸੈਕਿੰਡ ਕੈਟਾਗਰੀ 'ਚ ਵੀ ਤੁਹਾਨੂੰ ਆਹ ਲਾਈਨ ਖਿੱਚਤੀ, ਇਸ ਤੋਂ ਅੱਗੇ ਤੁਸੀਂ ਨਹੀਂ ਜਾ ਸਕਦੇ।
ਉਧਰ ਮੁੱਖ ਮੰਤਰੀ ਮਾਨ ਨੇ ਪ੍ਰਚਾਰ ਦੇ ਵਿੱਚ ਪੂਰੀ ਤਾਕਤ ਝੋਕੀ ਹੋਈ ਹੈ। ਅਨੰਦਪੁਰ ਸਾਹਿਬ ਸੀਟ ਤੇ ਕੰਗ ਦੇ ਲਈ, ਮਲਵਿੰਦਰ ਕੰਗ ਦੇ ਲਈ ਪ੍ਰਚਾਰ ਕੀਤਾ ਗਿਆ। ਬੰਗਾ ਤੇ ਨੰਗਲ ਦੇ ਵਿੱਚ ਰੋਡ ਸ਼ੋਅ ਕੀਤੇ ਗਏ। ਮੋਰਿੰਡਾ ਦੇ ਵਿੱਚ ਰੈਲੀ ਕਰਕੇ ਸਮਰਥਨ ਜੁਟਾਇਆ ਗਿਆ ਹੈ ਔਰ ਵਿਜੇਂਦਰ ਸਿੰਗਲਾ ਤੇ ਸੀਐਮ ਨੇ ਦੱਸ ਦਈਏ ਕਿ ਨਿਸ਼ਾਨਾ ਸਾਧਿਆ ਹੈ। ਸਿੰਗਲਾ ਨੂੰ ਸੰਗਰੂਰ ਤੋਂ ਹਰਾਇਆ, ਇੱਥੇ ਵੀ ਹਰਾਵਾਂਗੇ, ਸੀਐਮ ਮਾਨ ਨੇ ਕਿਹਾ ਹੈ। ਵਿਜੇਂਦਰ ਸਿੰਗਲਾ ਤੇ ਉਹਨਾਂ ਨੇ ਨਿਸ਼ਾਨਾ ਸਾਧਿਆ। ਤਾਂ ਤਿੰਨ ਤਸਵੀਰਾਂ ਦਿਖਾ ਰਹੇ ਹਾਂ। ਨੰਗਲ ਮੋਰਿੰਡਾ ਦੇ ਵਿੱਚ, ਮੋਰਿੰਡਾ ਦੇ ਵਿੱਚ ਰੈਲੀ ਕੀਤੀ ਗਈ, ਨੰਗਲ ਦੇ ਵਿੱਚ ਰੋਡ ਸ਼ੋਅ ਕੀਤਾ ਗਿਆ ਔਰ ਨਾਲ ਹੀ ਬੰਗਾ ਦੇ ਵਿੱਚ ਵੀ ਰੋਡ ਸ਼ੋਅ ਕੀਤਾ ਗਿਆ।
ਆਪਣੇ ਕੋਲੇ ਸਰਕਾਰ ਹੈ, ਕੰਮ ਆਪਾਂ ਹੀ ਕਰਨੇ ਆ। ਇੱਧਰ ਉੱਧਰ ਵੋਟਾਂ ਪਾ ਕੇ ਖਰਾਬ ਨਾ ਕਰ ਲਿਓ। ਨਾਲੇ ਜਿਹੜਾ ਕਾਂਗਰਸ ਵਾਲਾ ਇੱਥੇ ਆਇਆ, ਸੰਗਰੂਰ ਤੋਂ ਦੋ ਵਾਰੀ ਹਰਾ ਕੇ ਭੇਜਿਆ ਇੱਥੇ। ਇੱਥੋਂ ਤੁਸੀਂ ਫਿਰ ਦੋ, ਹਾਂ, ਤੁਸੀਂ ਇੱਥੋਂ ਆਪਣਾ ਹਿੱਸਾ ਪਾਓ, ਉਹਨੂੰ ਪਤਾ ਲੱਗ ਜੇ ਮੈਂ ਜਿੱਥੇ ਜਾਵਾਂ ਉਹ ਮੂਹਰੇ ਭਗਵੰਤ ਮਾਨ ਖੜਾ ਹੁੰਦਾ। ਠੀਕ ਹੈ ਨਾ? ਮਾਲਵਿੰਦਰ ਕੰਗ, ਤੁਹਾਡਾ ਆਪਣਾ ਚੋਣ ਨਿਸ਼ਾਨ ਕਿੰਨਵੇਂ ਨੰਬਰ ਤੇ ਹੈ? 4 ਨੰਬਰ। ਚੌਥੇ ਨੰਬਰ ਤੇ ਹੈ। ਚੌਥੇ ਨੰਬਰ ਤੇ ਚੋਣ ਨਿਸ਼ਾਨ ਹੈ, ਆਉਣਾ ਆਪਾਂ ਪਹਿਲੇ ਨੰਬਰ ਤੇ ਹੈ। ਜਦੋਂ 13-0 ਹੋ ਗਿਆ, ਅਨੰਦਪੁਰ ਸਾਹਿਬ ਦੇ ਰਿਜ਼ਲਟ ਆ ਗਏ ਵੀਰੋ, ਫਿਰ ਕੰਮ ਕਰਨ ਦਾ ਨਜ਼ਾਰਾ ਹੋਊਗਾ, ਕੰਮ ਕਰਨ ਦਾ। ਅਗਲੇ 3 ਸਾਲ, ਅਗਲੇ 3 ਸਾਲ ਫਿਰ ਤੁਸੀਂ ਦੇਖਿਓ, ਆ ਨੰਗਲ, ਅਨੰਦਪੁਰ ਸਾਹਿਬ ਆ ਜਿਹਨਾਂ ਆਪਣੀ ਬੈਲਟ ਹੈ, ਇਹਨੂੰ ਟੂਰਿਸਟਾਂ ਦੇ ਮਾਮਲੇ 'ਚ ਵੀ ਤੇ ਵੈਸੇ ਵੀ ਐਸਾ ਨਮੂਨੇ ਦਾ ਬਣਾ ਦੇਣਾ, ਲੋਕ ਆ ਕੇ ਤੁਹਾਡੇ ਨਾਲ ਫੋਟੋ ਖਿਚਾਇਆ ਕਰਨਗੇ, ਮੇਰੇ ਤੇ ਯਕੀਨ ਰੱਖੋ।
ਤਾਂ ਇੱਕ ਪਾਸੇ ਸੀਐਮ ਭਗਵੰਤ ਮਾਨ ਔਰ ਦੂਸਰੇ ਪਾਸੇ ਪੰਜਾਬ ਦੇ ਚੋਣ ਪਿੜ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਪੂਰੀ ਤਾਕਤ ਝੋਕੀ ਹੋਈ ਹੈ। ਮੁਕਤਸਰ ਸਾਹਿਬ ਦੇ ਵਿੱਚ ਕਾਕਾ ਬਰਾੜ ਦੇ ਲਈ ਰੋਡ ਸ਼ੋਅ ਕੀਤਾ ਗਿਆ। ਜਲੰਧਰ ਦੇ ਵਿੱਚ ਕੇਜਰੀਵਾਲ ਨੇ ਦੱਸੇ ਕਿ ਟਾਊਨ ਹਾਲ ਮੀਟਿੰਗ ਕੀਤੀ ਹੈ ਔਰ ਕੇਜਰੀਵਾਲ ਨੇ ਬੀਜੇਪੀ ਤੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਬੀਜੇਪੀ ਨੇ ਡਰ ਕੇ ਮੈਨੂੰ ਜੇਲ੍ਹ ਦੇ ਵਿੱਚ ਭੇਜਿਆ ਹੈ। ਸੁਪਰੀਮ ਕੋਰਟ ਨੇ ਮੈਨੂੰ ਪ੍ਰਚਾਰ ਦੀ ਖੁੱਲ੍ਹ ਦੇ ਦਿੱਤੀ ਹੈ, ਤਾਂ ਮੈਨੂੰ ਭ੍ਰਸ਼ਟਾਚਾਰੀ ਦੱਸਦੇ ਨੇ, ਤਾਂ ਇਮਾਨਦਾਰ ਕੌਣ ਹੈ? ਅਰਵਿੰਦ ਕੇਜਰੀਵਾਲ ਨੇ ਸਵਾਲ ਕੀਤਾ। ਉਹਨਾਂ ਕਿਹਾ ਕਿ ਮੈਂ ਭ੍ਰਸ਼ਟਾਚਾਰੀ ਹਾਂ ਤਾਂ 100 ਕਰੋੜ ਕਿਉਂ ਨਹੀਂ ਮਿਲੇ?
16 मार्च को election कमीशन ने चुनाव डिक्लेयर किए, 21 मार्च को मेरे को गिरफ्तार कर लिया। वो नहीं चाहते थे कि मैं पूरे देश में घूम घूम के प्रचार करूं, भाषण दूं। उनको डर लग रहा था केजरीवाल पूरे देश में घूम गया, हमारी 10-15 सीट कम कर देगा, इसको अंदर करो। उन्होंने मेरे को अंदर कर दिया। लेकिन भला हो सुप्रीम कोर्ट का, सुप्रीम कोर्ट ने भी कहा जा केजरीवाल जा, खूब प्रचार कर। पूरी गुंडागर्दी, इन्होंने मेरे को गिरफ्तार कर लिया। कहते हैं केजरीवाल भ्रष्टाचारी है। लोग कह रहे हैं जी अगर केजरीवाल भ्रष्टाचारी है तो दुनिया में ईमानदार कोई नहीं है। कहते हैं केजरीवाल ने 100 करोड़ का भ्रष्टाचार करा, 100 करोड़ रिश्वत ली। मैंने उनसे पूछा 100 करोड़ अगर रिश्वत ली वो कहीं तो मिलेगा? 500 जगह रेड मार ली तुम लोगों ने, एक नया पैसा नहीं मिला, हवा में गायब हो गया क्या 100 करोड़? कहीं कोई कैश मिलेगा, कहीं लॉकर, कहीं बैंक में मिलेगा, कहीं ज्वेलरी मिलेगी, कहीं कुछ नहीं मिला। देश के सामने प्रधानमंत्री जी ने कहा कि हमारे पास सबूत इसलिए नहीं है, रिकवरी इसलिए नहीं है क्योंकि केजरीवाल अनुभवी चोर है।
पूरे देश के सामने प्रधानमंत्री कबूल कर रहे हैं कि पूरा मामला फर्जी है, कोई सबूत नहीं है कोई, तो क्यों गिरफ्तार किया?
ਇਸ ਤੋਂ ਇਲਾਵਾ ਅਰਵਿੰਦ ਕੇਜਰੀਵਾਲ ਨੇ ਚੰਡੀਗੜ੍ਹ ਦੇ ਵਿੱਚ ਵੀ ਰੋਡ ਸ਼ੋਅ ਕੱਢਿਆ। ਕਾਂਗਰਸ ਉਮੀਦਵਾਰ ਮਨੀਸ਼ ਤਿਵਾੜੀ ਦੇ ਲਈ ਰੋਡ ਸ਼ੋਅ ਕੱਢਿਆ ਗਿਆ। ਮਨੀਸ਼ ਤਿਵਾੜੀ, ਉਹਨਾਂ ਕਿਹਾ ਕਿ ਮੇਰੇ ਮਿੱਤਰ ਨੇ, ਤਿਵਾੜੀ ਨੂੰ ਜਿਤਾਉਣ ਦੇ ਲਈ ਪੰਜੇ ਨੂੰ ਵੋਟ ਪਾਓ। ਅਰਵਿੰਦ ਕੇਜਰੀਵਾਲ ਨੇ ਇਹ ਮੰਗ ਕੀਤੀ ਹੈ ਔਰ ਲੋਕਾਂ ਨੂੰ ਇਹ ਅਪੀਲ ਕੀਤੀ ਹੈ। ਤਾਂ ਬੀਜੇਪੀ ਨੂੰ ਹਰਾਉਣਾ ਹੈ ਉਹਨਾਂ ਕਿਹਾ ਔਰ ਮਨੀਸ਼ ਤਿਵਾੜੀ ਨੂੰ ਜਿਤਾਉਣਾ ਹੈ। 400 ਵਾਲੇ 150 ਵੀ ਨਹੀਂ ਟੱਪਣਗੇ, ਮਨੀਸ਼ ਤਿਵਾੜੀ ਦੇ ਵੱਲੋਂ ਇਹ ਕਿਹਾ ਗਿਆ।
मनीष तिवारी जी मेरे मित्र हैं। कितने नंबर पे बटन, कितने नंबर पे? मनीष तिवारी जी यहां से खड़े हो रहे हैं, यहां से 1 नंबर का बटन है इनका। बीजेपी को चंडीगढ़ से हराना है, हराना है कि नहीं हराना? 2 बार पिछले 10 साल से बीजेपी को वोट दिया। किरण खेर कभी मिलने आई आपसे? कभी शक्ल दिखाई? तो इस बार फिर भगाओ उनको।